आप देख रहे हो Daily Public Live।
ਪੰਜਾਬੀਓ ਜਾਗੋ, ਪੰਜਾਬੀਓ ਜਾਗੋ, ਪੰਜਾਬੀਓ ਜਾਗੋ। ਨਸ਼ਿਆਂ ਨੂੰ ਨਾ, ਨਸ਼ਿਆਂ ਨੂੰ ਨਾ, ਨਸ਼ਿਆਂ ਨੂੰ ਨਾ।
ਦੇਖੋ, ਅ, ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚੱਲਦੀ ਪਈ ਹੈ, ਉਹਦੇ ਅੰਦਰ ਅੱਜ ਇਸ ਇੱਕ ਇੱਕ ਵਾਕ ਦਾ ਆਯੋਜਨ ਕਰ ਰਹੇ ਹਾਂ, ਜਿਹੜੀ ਬਿਲਕੁਲ ਸ਼ਹਿਰ ਦੇ ਵਿਚਕਾਰੋਂ ਅ, ਬਿਲਕੁਲ ਹਾਰਟ ਆਫ the city ਦੇ ਵਿੱਚ ਨਿਕਾਲੀ ਜਾ ਰਹੀ ਹੈ, ਕੱਢੀ ਜਾ ਰਹੀ ਹੈ। ਇਹਦੇ ਵਿੱਚ ਸਾਡੀ ਐਡਮਿਨਿਸਟ੍ਰੇਸ਼ਨ, ਪੁਲਿਸ ਤੇ ਅਰਾਊਂਡ ਨੌਂ ਸੌ ਤੋਂ ਹਜ਼ਾਰ ਬੱਚੇ ਇਸ ਦੇ ਵਿੱਚ ਪਾਰਟਿਸਿਪੇਟ ਕਰ ਰਹੇ ਹੈ। ਮੈਸੇਜ ਜਿਹੜਾ ਹੈ ਇਸ ਚੀਜ਼ ਦਾ ਬਿਲਕੁਲ ਕਲੀਅਰ ਹੈ ਕਿ ਸਾਡੀ ਸੁਸਾਇਟੀ ਦੇ ਵਿੱਚ ਨਸ਼ਿਆਂ ਦਾ ਕੋਈ ਰੋਲ ਨਹੀਂ ਹੈਗਾ ਤੇ ਅਸੀਂ ਇਹ ਪ੍ਰਣ ਲਿਆ ਹੈ ਕਿ ਇਹਨੂੰ ਕੱਢ ਕੇ ਅਸੀਂ ਬਾਹਰ ਮਾਰਨਾ ਹੈ। ਤੇ ਉਹਦੇ ਤਹਿਤ ਬਹੁਤ ਸਾਰੀ ਐਕਟੀਵਿਟੀਜ਼ ਚੱਲ ਰਹੀਆਂ ਨੇ ਜ਼ਿਲ੍ਹੇ ਦੇ ਵਿੱਚ ਤੇ ਇਹ ਇੱਕ ਵਨ ਆਫ these activities ਹੈ। ਇਹੋ ਜਿਹੀਆਂ ਹੋਰ ਐਕਟੀਵਿਟੀਜ਼ ਜਿਹੜੀਆਂ ਹੈਗੀਆਂ ਆਉਣ ਵਾਲੇ ਟਾਈਮ ਦੇ ਵਿੱਚ ਵੀ ਚੱਲਣਗੀਆਂ। ਜਿਹੜਾ ਮੋਮੈਂਟਮ ਹੈ ਨਸ਼ਿਆਂ ਖਿਲਾਫ ਜਿਹੜਾ ਸੁਸਾਇਟੀ ਤੋਂ ਬਣ ਰਿਹਾ ਹੈ, ਉਸ ਨੂੰ ਵਧਾਇਆ ਜਾਏ।
ਡੀਸੀ ਸਾਹਿਬ ਨੇ ਦੱਸਿਆ ਹੈ, ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਦਾ ਇੱਕ ਜਿਹੜੀ ਹੈਗਾ ਮੁਹਿੰਮ ਚੱਲ ਰਹੀ ਆ, ਉਹਦੇ ਵਿੱਚ ਹਰ ਸੁਸਾਇਟੀ ਦੇ ਹਰੇਕ ਵਰਗ ਦਾ ਰੋਲ ਹੈ। ਜੇਕਰ ਅੱਜ ਅਸੀਂ ਬੱਚਿਆਂ ਨੂੰ ਸਿਖਾਵਾਂਗੇ ਕਿ ਨਸ਼ੇ ਦੀ ਅਲਾਮਤ ਦੇ ਨਾਲ ਕੀ ਨੁਕਸਾਨ ਹੋ ਸਕਦਾ, ਤੇ ਅੱਗੇ ਜਾ ਕੇ ਉਹ ਬੱਚੇ ਨਸ਼ਾ ਦਾ ਸੇਵਨ ਕਰਨ ਤੋਂ ਗੁਰੇਜ਼ ਕਰਨਗੇ। ਹਜ਼ਾਰ ਬੱਚਿਆਂ ਨੂੰ ਜੇਕਰ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੇ ਪ੍ਰੇਰਿਤ ਕੀਤਾ ਆ, ਉਹ ਸਾਡੇ ਵਾਸਤੇ ਸਾਡੇ ਫੁੱਟ ਸੋਲਜਰ ਨੇ, ਜਿਹੜੇ ਅੱਗੇ ਜਾ ਕੇ ਪੰਜ ਛੇ ਹਜ਼ਾਰ ਹੋਰਾਂ ਨੂੰ ਪ੍ਰੇਰਿਤ ਕਰਨਗੇ, ਕਿਉਂਕਿ ਉਹਨਾਂ ਦੇ ਦੋਸਤ ਵੀ ਆ, ਗਲੀ ਮੁਹੱਲੇ ਦੇ ਵਿੱਚ ਖੇਡਦੇ ਆ, ਉਹ ਬੱਚੇ ਵੀ ਆ। ਸੋ ਇਹ ਜਿਹੜੀ ਮੁਹਿੰਮ ਹੈਗੀ ਆ, ਇਹ ਇੱਕ ਦੀਵਾ ਬਾਲਾਂਗੇ, ਛੇ ਦੀਵੇ ਬਲਣਗੇ ਉਸ ਤੋਂ ਅੱਗੇ। ਸੋ ਬਹੁਤ ਅੱਛਾ ਆਗਾਜ਼ ਹੈ ਔਰ ਐਨਫੋਰਸਮੈਂਟ ਜਿਹੜੀ ਹੈਗੀ ਆ ਪਠਾਨਕੋਟ ਡਿਸਟ੍ਰਿਕਟ ਵਿੱਚ ਚੰਗੀ ਹੋਈ ਹੈ, ਅਹ ਜਿਹਦੇ ਵਿੱਚ ਤਕਰੀਬਨ ਅਸੀਂ ਡੇਢ ਸੌ ਦੇ ਕਰੀਬ ਜਿਹੜੇ ਹੈਗੇ ਨਸ਼ਾ ਦੇ ਸੁਦਾਗਰਾਂ ਨੂੰ ਗ੍ਰਿਫਤਾਰ ਕਰਕੇ ਜੇਲ੍ਹ ਭੇਜਿਆ ਤੇ ਇਹ ਮੁਹਿੰਮ ਇਸੇ ਤਰੀਕੇ ਨਾਲ ਚੱਲਦੀ ਰਹੇਗੀ। ਜੈ ਹਿੰਦ।